ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Preetmathslab ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ P S S S B ਦੇ ਅੱਗੇ ਅਪਕਮਿੰਗ ਕਾਫੀ ਐਗਜ਼ਾਮ ਆਣੇ ਨੇ, ਤਾਂ ਉਹਨਾਂ ਦੇ ਰਿਗਾਰਡਿੰਗ ਆਪਾਂ P S S S B ਦੇ P Y Q ਦੀ ਇੱਕ ਸੀਰੀਜ਼ ਚਲਾ ਰਹੇ ਹਾਂ ਤੇ ਅੱਜ ਆਪਾਂ ਮੈਥ ਦੀ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਤੁਹਾਨੂੰ P S S S B ਦੇ ਪਿਛਲੇ ਐਗਜ਼ਾਮਸ ਦੇ ਮੈਥ ਦੇ ਕੁਐਸਚਨ ਸੋਲਵ ਕਰਵਾਏ ਜਾਣਗੇ। ਡੇਲੀ ਆਪਾਂ ਇੱਕ ਇੱਕ ਪੇਪਰ ਨੂੰ ਸੋਲਵ ਕਰਾਂਗੇ। ਤਾਂ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ P Y Q series. First question ਆਪਣਾ ਸਿੰਪਲ ਇੰਟਰਸਟ ਦਾ ਹੈ। ਇਹਦੇ ਵਿੱਚ ਕਹਿ ਰਿਹਾ ਕਿ ਪੰਦਰਾਂ ਪਰਸੈਂਟ ਸਧਾਰਨ ਵਿਆਜ ਦੀ ਦਰ ਤੇ ਕਿਹੜੀ ਧਨ ਰਾਸ਼ੀ ਤਿੰਨ ਸਾਲਾਂ ਵਿੱਚ ਅਠਵੰਜਾ ਸੌ ਰੁਪਏ ਬਣਦੀ ਹੈ। ਮਤਲਬ ਕਿ ਕੋਈ ਰਕਮ ਜਮ੍ਹਾਂ ਕਰਵਾਈ ਜਾਂਦੀ ਆ, ਦਰ ਪੰਦਰਾਂ ਪਰਸੈਂਟ ਹੈ ਤੇ ਟਾਈਮ ਤਿੰਨ ਸਾਲ ਹੈ ਤੇ ਉਹ ਅਮਾਉਂਟ ਆਪਣੀ ਅਠਵੰਜਾ ਸੌ ਰੁਪਏ ਬਣ ਜਾਂਦੀ ਹੈ। ਇਹਦੇ ਵਿੱਚ ਆਪਾਂ ਨੂੰ ਵਿਆਜ ਨਹੀਂ ਦਿੱਤਾ ਹੋਇਆ ਕਿ ਕਿੰਨਾ ਲੱਗ ਰਿਹਾ, ਆਪਾਂ ਨੂੰ ਐਂਡ ਦੇ ਵਿੱਚ ਟੋਟਲ ਅਮਾਉਂਟ ਦੱਸੀ ਜਾ ਰਹੀ ਹੈ ਕਿ ਜਿੰਨੇ ਆਪਾਂ ਨੇ ਜਮ੍ਹਾਂ ਕਰਵਾਏ ਸੀ ਪਲੱਸ ਦੇ ਵਿੱਚ ਸਾਨੂੰ ਵਿਆਜ ਲੱਗ ਕੇ ਟੋਟਲ ਅਠਵੰਜਾ ਸੌ ਰੁਪਏ ਮਿਲਦੇ ਨੇ। ਤਾਂ ਆਪਾਂ ਦੱਸਣਾ ਹੈ ਕਿ ਆਪਾਂ ਪੈਸੇ ਜਮ੍ਹਾਂ ਕਿੰਨੇ ਕਰਾਏ ਸੀ। ਇਸ ਕੁਐਸਚਨ ਦੇ ਵਿੱਚ ਤੁਸੀਂ ਜਿਹੜੀ ਆਪਣੀ ਦਰ ਹੈ ਤੇ ਜਿੰਨਾ ਟਾਈਮ ਹੈ ਦੋਨਾਂ ਨੂੰ ਮਲਟੀਪਲਾਈ ਕਰ ਲਓ ਤਾਂ ਆਪਣਾ ਆ ਜਾਊਗਾ ਕਿ ਸਾਨੂੰ ਤਿੰਨ ਸਾਲਾਂ ਦੇ ਵਿੱਚ ਪੰਤਾਲੀ ਪਰਸੈਂਟ ਦਾ ਵਿਆਜ ਮਿਲ ਗਿਆ। ਪੰਤਾਲੀ ਪਰਸੈਂਟ ਨੂੰ ਆਪਾਂ ਕਟਿੰਗ ਕਰਕੇ ਛੋਟਾ ਕਰ ਲਾਂਗੇ, ਨੌ ਪੰਜ ਪੰਤਾਲੀ, ਵੀਹ ਪੰਜ ਸੌ। ਇਹਦੇ ਵਿੱਚੋਂ ਵੀਹ ਹੋ ਗਿਆ ਮੇਰਾ ਪ੍ਰਿੰਸੀਪਲ ਕਿ ਮੈਂ ਵੀਹ ਰੁਪਏ ਜਮ੍ਹਾਂ ਕਰਾਏ ਸੀ, ਨੌ ਰੁਪਏ ਵਿਆਜ ਲੱਗ ਗਿਆ ਤੇ ਮੈਨੂੰ ਉਨੱਤੀ ਰੁਪਏ ਮਿਲ ਗਏ ਤਿੰਨ ਸਾਲ ਬਾਅਦ। ਬਟ ਕੁਐਸਚਨ ਕਹਿ ਰਿਹਾ ਹੈ ਕਿ ਤਿੰਨ ਸਾਲ ਬਾਅਦ ਆਪਾਂ ਨੂੰ ਅਠਵੰਜਾ ਸੌ ਰੁਪਏ ਮਿਲਦੇ ਨੇ, ਤਾਂ ਉਨੱਤੀ ਨੂੰ ਮੈਂ ਕਿੰਨੇ ਨਾਲ ਗੁਣਾ ਕਰਾਂ ਕਿ ਇਹ ਅਠਵੰਜਾ ਸੌ ਬਣ ਜਾਵੇ। ਇਹਨੂੰ ਦੋ ਸੌ ਦੇ ਨਾਲ ਮਲਟੀਪਲਾਈ ਹੋਊਗੀ ਤਾਂ ਇੱਧਰ ਜਿਹੜਾ ਪ੍ਰਿੰਸੀਪਲ ਸੀ ਇਹਦੀ ਵੀ ਆਪਣੀ ਦੋ ਸੌ ਦੇ ਨਾਲ ਮਲਟੀਪਲਾਈ ਹੋ ਕੇ ਆਪਣੇ ਕੋਲ ਪ੍ਰਿੰਸੀਪਲ ਚਾਰ ਹਜ਼ਾਰ ਆ ਜਾਏਗਾ। ਦੂਜਾ ਕੁਐਸਚਨ ਜਿਹੜਾ ਦਿੱਤਾ ਹੋਇਆ ਇਹ ਹੈਗਾ ਪਾਰਟਨਰਸ਼ਿਪ ਦਾ। ਰਾਮ ਅਤੇ ਮਾਨਸੀ ਨੇ ਕ੍ਰਮਵਾਰ ਛੱਤੀ ਹਜ਼ਾਰ ਰੁਪਏ ਅਤੇ ਨੱਬੇ ਹਜ਼ਾਰ ਰੁਪਏ ਨਾਲ ਕਾਰੋਬਾਰ ਸ਼ੁਰੂ ਕੀਤਾ। ਸਾਲ ਦੇ ਅੰਤ ਤੇ ਪੈਂਤੀ ਹਜ਼ਾਰ ਰੁਪਏ ਲਾਭ ਪ੍ਰਾਪਤ ਕੀਤਾ। ਲਾਭ ਵਿੱਚ ਮਾਨਸੀ ਦਾ ਹਿੱਸਾ ਕੀ ਹੈ? ਤਾਂ ਆਪਾਂ ਲਿਖਾਂਗੇ ਕਿ ਇੱਕ ਰਾਮ ਹੈ, ਇੱਕ ਮਾਨਸੀ ਹੈ। ਰਾਮ ਨੇ ਛੱਤੀ ਹਜ਼ਾਰ ਰੁਪਏ ਇਨਵੈਸਟ ਕੀਤੇ ਹੈ ਕਿਸੇ ਬਿਜ਼ਨਸ ਦੇ ਵਿੱਚ ਤੇ ਮਾਨਸੀ ਨੇ ਨੱਬੇ ਹਜ਼ਾਰ ਰੁਪਏ ਇਨਵੈਸਟ ਕੀਤੇ ਆ। ਟਾਈਮ ਦੋਨਾਂ ਦਾ ਸੇਮ ਹੈ। ਜਿਹੜਾ ਆਪਣਾ ਪ੍ਰੋਫਿਟ ਹੁੰਦਾ ਹੈ, ਜਿੰਨੀ ਆਪਾਂ ਪੂੰਜੀ ਜਾਂ ਕੈਪੀਟਲ ਇਨਵੈਸਟ ਕਰਦੇ ਹਾਂ ਤੇ ਜਿੰਨੇ ਟਾਈਮ ਦੇ ਲਈ ਇਨਵੈਸਟ ਕਰਦੇ ਹਾਂ, ਦੋਨਾਂ ਨੂੰ ਮਲਟੀਪਲਾਈ ਕਰਕੇ ਆਪਣਾ ਪ੍ਰੋਫਿਟ ਆਉਂਦਾ ਹੈ। ਹੁਣ ਇੱਥੇ ਆਪਣਾ ਜਿਹੜਾ ਟਾਈਮ ਹੈ ਉਹ ਸੇਮ ਹੈ। ਰਾਮ ਨੇ ਵੀ ਇੱਕ ਸਾਲ ਦੇ ਲਈ ਪੈਸੇ ਇਨਵੈਸਟ ਕੀਤੇ ਆ ਤੇ ਮਾਨਸੀ ਨੇ ਵੀ ਇੱਕ ਸਾਲ ਦੇ ਲਈ ਪੈਸੇ ਇਨਵੈਸਟ ਕੀਤੇ ਨੇ, ਤਾਂ ਮੈਨੂੰ ਉਰੇ ਟਾਈਮ ਲਿਖਣ ਦੀ ਲੋੜ ਨਹੀਂ ਹੈਗੀ। ਮੈਂ ਸਿੱਧਾ ਉਰੇ ਲਿਖਿਆ ਕਿ ਮੇਰਾ ਪ੍ਰੋਫਿਟ ਕਿੰਨਾ ਹੋਊਗਾ। ਜਿਸ ਰੇਸ਼ੋ ਦੇ ਵਿੱਚ ਆਪਾਂ ਪੈਸੇ ਇਨਵੈਸਟ ਕਰਾਂਗੇ ਉਸੀ ਰੇਸ਼ੋ ਦੇ ਵਿੱਚ ਸਾਨੂੰ ਪ੍ਰੋਫਿਟ ਹੋਊਗਾ। ਤਾਂ ਜੇ ਮੈਂ ਇਹਨੂੰ ਕੱਟ ਕੇ ਛੋਟਾ ਕਰ ਲਵਾਂ, ਜ਼ੀਰੋ ਨਾਲ ਜ਼ੀਰੋ ਕੱਟਤੀਆਂ, ਨੌ ਦੇ ਟੇਬਲ ਤੇ ਕੱਟ ਲੂੰਗੀ, ਇੱਥੇ ਦਸ ਆ ਜਾਊਗਾ, ਇੱਥੇ ਚਾਰ ਆ ਜਾਊਗਾ, ਇਹਨੂੰ ਅੱਗੇ ਕੱਟ ਕੇ ਦੋ ਰੇਸ਼ੋ ਪੰਜ ਆ ਜਾਏਗਾ। ਜਾਣੀ ਕਿ ਰਾਮ ਨੇ ਦੋ ਰੁਪਏ ਇਨਵੈਸਟ ਕੀਤੇ ਤੇ ਮਾਨਸੀ ਨੇ ਪੰਜ ਰੁਪਏ ਇਨਵੈਸਟ ਕੀਤੇ। ਜਿਹੜਾ ਬੰਦਾ ਦੋ ਰੁਪਏ ਇਨਵੈਸਟ ਕਰੂਗਾ ਤਾਂ ਉਸਨੂੰ ਦੋ ਦਾ ਹੀ ਪ੍ਰੋਫਿਟ ਹੋਊਗਾ ਜਦੋਂ ਟਾਈਮ ਸੇਮ ਆ। ਤੇ ਮਾਨਸੀ ਨੇ ਪੰਜ ਰੁਪਏ ਇਨਵੈਸਟ ਕੀਤੇ ਸੀ ਤਾਂ ਇਹਦਾ ਪ੍ਰੋਫਿਟ ਪੰਜ ਰੁਪਏ ਹੋਊਗਾ। ਤਾਂ ਉਰੇ ਆਪਾਂ ਨੇ ਲਿਖਿਆ ਪ੍ਰੋਫਿਟ ਰਾਮ ਦਾ ਦੋ ਰੁਪਏ ਹੋਇਆ, ਮਾਨਸੀ ਦਾ ਪੰਜ ਰੁਪਏ ਹੋਇਆ, ਦੋਨਾਂ ਨੂੰ ਜੋੜ ਕੇ ਬਣ ਗਿਆ ਸੱਤ ਰੁਪਏ, ਕਿ ਇਹਨਾਂ ਨੂੰ ਸੱਤ ਰੁਪਏ ਦਾ ਪ੍ਰੋਫਿਟ ਹੋਇਆ। ਪਰ ਕੁਐਸਚਨ ਦੇ ਵਿੱਚ ਕਹਿ ਰਿਹਾ ਕਿ ਇਹਨਾਂ ਨੂੰ ਪੈਂਤੀ ਹਜ਼ਾਰ ਦਾ ਪ੍ਰੋਫਿਟ ਹੋਇਆ। ਸੱਤ ਨੂੰ ਮੈਂ ਕਿੰਨੇ ਨਾਲ ਗੁਣਾ ਕਰਾਂ ਪੈਂਤੀ ਹਜ਼ਾਰ ਬਣ ਜਾਵੇ? ਪੰਜ ਹਜ਼ਾਰ ਦੇ ਨਾਲ। ਤਾਂ ਇਹਨਾਂ ਨੇ ਪੁੱਛਿਆ ਮਾਨਸੀ ਦਾ ਹਿੱਸਾ ਕੀ ਆ? ਮਾਨਸੀ ਦਾ ਹਿੱਸਾ ਸੀਗਾ ਪੰਜ ਰੁਪਏ, ਤਾਂ ਪੰਜ ਨੂੰ ਵੀ ਆਪਾਂ ਪੰਜ ਹਜ਼ਾਰ ਦੇ ਨਾਲ ਮਲਟੀਪਲਾਈ ਕਰਾਂਗੇ ਤਾਂ ਮਾਨਸੀ ਦਾ ਜਿਹੜਾ ਪ੍ਰੋਫਿਟ ਆ ਪੈਂਤੀ ਹਜ਼ਾਰ ਦੇ ਵਿੱਚੋਂ ਪੱਚੀ ਹਜ਼ਾਰ ਆ ਜਾਏਗਾ। ਨੈਕਸਟ ਆਪਣੇ ਕੋਲ ਕੁਐਸਚਨ ਹੈਗਾ ਆ ਪ੍ਰੋਫਿਟ ਤੇ ਲਾਸ ਦਾ। ਇੱਕ ਵਪਾਰੀ ਕਾਫੀ ਇੱਕ ਸੌ ਪੱਚੀ ਰੁਪਏ ਪ੍ਰਤੀ ਕਿਲੋ ਖਰੀਦਦਾ ਹੈ ਅਤੇ ਦੋ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵੇਚਦਾ, ਉਸਦਾ ਲਾਭ ਪ੍ਰਤੀਸ਼ਤ ਕੀ ਹੈ? ਦੇਖੋ, ਇੱਕ ਸੌ ਪੱਚੀ ਰੁਪਏ ਦੀ ਚੀਜ਼ ਖਰੀਦੀ, ਦੋ ਸੌ ਦੀ ਵੇਚਦੀ, ਤਾਂ ਆਪਾਂ ਨੂੰ ਪ੍ਰੋਫਿਟ ਹੋਇਆ ਪਚੱਤਰ ਰੁਪਏ ਦਾ। ਤਾਂ ਆਪਾਂ ਲਿਖਿਆ ਕਿ ਸਾਨੂੰ ਬਈ ਪ੍ਰੋਫਿਟ ਹੋ ਗਿਆ ਪਚੱਤਰ ਰੁਪਏ ਦਾ। ਪਰ ਉਹ ਕਹਿੰਦਾ ਆਪਾਂ ਪ੍ਰੋਫਿਟ ਪਰਸੈਂਟ ਦੱਸਣਾ ਹੈ। ਪ੍ਰੋਫਿਟ ਪਰਸੈਂਟ ਕੱਢਣ ਦੇ ਲਈ ਉੱਪਰ ਪ੍ਰੋਫਿਟ, ਨੀਚੇ ਖਰੀਦ ਮੁੱਲ ਕਾਸਟ ਪ੍ਰਾਈਸ ਗੁਣਾ ਸੌ। ਤਾਂ ਇਹਦੀ ਆਪਾਂ ਕਟਿੰਗ ਕਰ ਲਾਂਗੇ, ਪੱਚੀ ਤੀਹ ਪਚੱਤਰ, ਪੱਚੀ ਪੰਜ ਇੱਕ ਸੌ ਪੱਚੀ, ਪੰਜ ਨਾਲ ਸੌ ਕੱਟਾਂਗੇ ਵੀਹ ਤੇ ਵੀਹ ਨੂੰ ਤਿੰਨ ਨਾਲ ਗੁਣਾ ਕਰਕੇ ਆ ਗਿਆ ਕਿ ਉਹਨੂੰ ਸੱਠ ਪਰਸੈਂਟ ਦਾ ਪ੍ਰੋਫਿਟ ਹੋਇਆ ਹੈ। ਦੂਜਾ ਕੁਐਸਚਨ ਹੈਗਾ ਇਹ ਪਰਸੈਂਟੇਜ ਦਾ। ਸੱਤ ਸੌ ਛਪੰਜਾ ਕਿਸੇ ਸੰਖਿਆ ਦਾ ਛੱਤੀ ਪ੍ਰਤੀਸ਼ਤ ਹੈ, ਉਸ ਸੰਖਿਆ ਦਾ ਚੁਰੰਜਾ ਪਰਸੈਂਟ ਕੀ ਹੈ? ਤਾਂ ਮੰਨ ਲਓ ਕਿ ਆਪਣੇ ਕੋਲ ਕੋਈ ਸੰਖਿਆ ਹੈ x, ਆਪਾਂ ਉਹਦਾ ਛੱਤੀ ਪਰਸੈਂਟ ਕੱਢਦੇ ਹਾਂ ਤਾਂ ਉਹਦੀ ਵੈਲਿਊ ਆ ਜਾਂਦੀ ਹੈ ਸੱਤ ਸੌ ਛਪੰਜਾ। ਤਾਂ ਸਿੱਧੀ ਜਿਹੀ ਗੱਲ ਹੈ, x ਮੰਨਣ ਦੀ ਲੋੜ ਨਹੀਂ ਕਿ ਅਸੀਂ ਕਿਸੇ ਸੰਖਿਆ ਦੀ ਛੱਤੀ ਪਰਸੈਂਟ ਦੀ ਵੈਲਿਊ ਕਿੰਨੀ ਆ, ਸੱਤ ਸੌ ਛਪੰਜਾ, ਤੇ ਆਪਾਂ ਉਹਦਾ ਕੱਢਣਾ ਹੈ ਚੁਰੰਜਾ ਪਰਸੈਂਟ। ਆਪਾਂ ਲੈਫਟ ਤੋਂ ਰਾਈਟ ਵੀ ਕਟਿੰਗ ਕਰ ਸਕਦੇ ਹਾਂ, ਟੌਪ ਟੂ ਬਾਟਮ we cutting ਕਰ ਸਕਦੇ ਹਾਂ। ਮੈਂ ਇਹਦੀ ਕਟਿੰਗ ਕਰ ਦਿੰਦੀ ਹਾਂ ਅਠਾਰਾਂ ਦੇ ਟੇਬਲ ਤੇ, ਅਠਾਰਾਂ ਦੂਣਾ ਛੱਤੀ, ਅਠਾਰਾਂ ਤੀਏ ਚੁਰੰਜਾ। ਹੁਣ ਦੋ ਯੂਨਿਟਸ ਦੀ ਵੈਲਿਊ ਜਾਂ ਕਹਿ ਲਓ ਕਿ ਦੋ ਪਰਸੈਂਟ ਸੱਤ ਸੌ ਛਪੰਜਾ ਦੇ ਬਰਾਬਰ ਹੈ। ਆਪਾਂ ਤਿੰਨ ਪਰਸੈਂਟ ਦੀ ਵੈਲਿਊ ਕੱਢਣੀ ਆ ਤਾਂ ਸੱਤ ਸੌ ਛਪੰਜਾ ਬਟੇ ਦੇ ਵਿੱਚ ਦੋ ਗੁਣਾ ਦੇ ਵਿੱਚ ਤਿੰਨ, ਤਾਂ ਇਹਦੀ ਕਟਿੰਗ ਕਰ ਲਓ, ਤਿੰਨ ਦੂਣੀ ਛੇ, ਸੱਤ ਦੂਣੀ ਚੌਦਾਂ, ਅੱਠ ਦੂਣੀ ਸੋਲਾਂ। ਤਿੰਨ ਸੌ ਅਠੱਤਰ ਨੂੰ ਤਿੰਨ ਦੇ ਨਾਲ ਮਲਟੀਪਲਾਈ ਕਰਕੇ ਆ ਜਾਊਗਾ ਆਪਣਾ ਗਿਆਰਾਂ ਸੌ ਚੌਂਤੀ। ਅਗਲਾ ਕੁਐਸਚਨ ਹੈਗਾ ਆਪਣੇ ਕੋਲ, ਸੁਸ਼ੀਲ ਆਪਣੀ ਤਨਖਾਹ ਦਾ ਸੋਲਾਂ ਪਰਸੈਂਟ ਭਲਾਈ ਲਈ ਦਾਨ ਕਰਨ ਦਾ ਫੈਸਲਾ ਲੈਂਦਾ ਹੈ। ਦਾਨ ਕਰਨ ਦੇ ਦਿਨ ਉਹ ਆਪਣਾ ਮਨ ਬਦਲਦਾ ਹੈ ਅਤੇ ਸੈਂਤੀ ਸੌ ਬਾਨਵੇਂ ਰੁਪਏ ਜੋ ਉਸਦੇ ਪਹਿਲੇ ਫੈਸਲੇ ਦਾ ਪਚੱਤਰ ਪਰਸੈਂਟ ਹਨ ਦਾਨ ਕਰਦਾ ਹੈ। ਸੁਸ਼ੀਲ ਦੀ ਤਨਖਾਹ ਕਿੰਨੀ ਹੈ? ਤਾਂ ਸਭ ਤੋਂ ਪਹਿਲਾਂ ਜਿਹੜੀ ਪਰਸੈਂਟੇਜ ਦਿੱਤੀ ਹੋਈ ਹੈ ਆਪਾਂ ਉਹਨੂੰ ਸੋਲਵ ਕਰਾਂਗੇ। ਸੋਲਾਂ ਪਰਸੈਂਟ ਨੂੰ ਆਪਾਂ ਪਰਸੈਂਟ ਹਟਾ ਕੇ ਨੀਚੇ ਸੌ ਲਾਇਆ, ਇਹਨੂੰ ਸੋਲਵ ਕਰਾਂਗੇ ਤਾਂ ਆ ਜਾਊਗਾ ਆਪਣਾ ਚਾਰ ਬਟੇ ਦੇ ਵਿੱਚ ਪੱਚੀ ਕੱਟ ਕੇ ਚਾਰ ਦੇ ਟੇਬਲ ਤੇ। ਫਿਰ ਜਿਹੜਾ ਪਚੱਤਰ ਪਰਸੈਂਟ ਹੁੰਦਾ ਆ ਇਹਦਾ ਮਤਲਬ ਹੁੰਦਾ ਤਿੰਨ ਬਟੇ ਦੇ ਵਿੱਚ ਚਾਰ, ਪੱਚੀ ਤੀਹ ਪਚੱਤਰ, ਪੱਚੀ ਚੌਕੇ ਸੌ। ਹੁਣ ਜਿਹੜੀ ਆਪਾਂ ਨੇ ਉਹਦੀ ਤਨਖਾਹ ਮੰਨਣੀ ਹੈ, ਆਪਾਂ ਇਹਨਾਂ ਦੋਨਾਂ ਦਾ ਇੱਕ ਮਲਟੀਪਲ ਮੰਨਾਂਗੇ। ਪੱਚੀ ਨੂੰ ਚਾਰ ਨਾਲ ਮਲਟੀਪਲਾਈ ਕੀਤੀ ਸੌ। ਆਪਾਂ ਮੰਨ ਲਿਆ ਕਿ ਉਹਦੀ ਤਨਖਾਹ ਸੌ ਰੁਪਏ ਆ, ਇਹਦੇ ਵਿੱਚੋਂ ਇਹ ਸੋਲਾਂ ਪਰਸੈਂਟ ਦਾਨ ਕਰਦਾ। ਸੋਲਾਂ ਪਰਸੈਂਟ ਦਾ ਮਤਲਬ ਆ ਚਾਰ ਬਟੇ ਪੱਚੀ। ਜਦੋਂ ਆਪਾਂ ਸੌ ਦਾ ਚਾਰ ਬਟੇ ਪੱਚੀ ਕੱਢਾਂਗੇ ਤਾਂ ਇਹ ਬਣ ਜਾਊਗਾ ਸੋਲਾਂ ਰੁਪਏ। ਕਿ ਸੁਸ਼ੀਲ ਨੇ ਸੋਲਾਂ ਰੁਪਏ ਦਾਨ ਕਰਨੇ ਸੀ, ਪਰ ਜਦੋਂ ਉਹ ਦਾਨ ਕਰਨ ਗਿਆ ਤਾਂ ਉਹਨੇ ਆਪਣੀ ਇਸ ਰਕਮ ਦਾ ਪਚੱਤਰ ਪਰਸੈਂਟ, ਮਤਲਬ ਕਿ ਤਿੰਨ ਬਟੇ ਚਾਰ ਕੱਟ ਕੇ ਆ ਜਾਊਗਾ ਆਪਣਾ ਬਾਰਾਂ ਰੁਪਏ। ਬਾਰਾਂ ਰੁਪਈਏ ਦਾਨ ਕੀਤੇ ਤੇ ਇੱਥੇ ਲਿਖਿਆ ਹੋਇਆ ਕਿ ਉਹਨੇ ਸੈਂਤੀ ਸੌ ਬਾਨਵੇਂ ਰੁਪਏ ਦਾਨ ਕੀਤੇ, ਤਾਂ ਬਾਰਾਂ ਰੇਸ਼ੋ ਦੀ ਵੈਲਿਊ ਆਪਾਂ ਸੈਂਤੀ ਸੌ ਬਾਨਵੇਂ ਦੇ ਬਰਾਬਰ ਰੱਖ ਲਾਂਗੇ ਤੇ ਆਪਾਂ ਤਨਖਾਹ ਕੱਢਣੀ ਆ। ਤਨਖਾਹ ਆਪਾਂ ਸੌ ਰੇਸ਼ੋ ਮੰਨੀ ਸੀਗੀ, ਸੈਂਤੀ ਸੌ ਬਾਨਵੇਂ ਦੇ ਬਟੇ ਦੇ ਵਿੱਚ ਬਾਰਾਂ ਗੁਣਾ ਸੌ ਨਾਲ ਕਰ ਦਾਂਗੇ ਆਪਾਂ, ਕਟਿੰਗ ਕਰਕੇ ਆਪਣਾ ਆ ਜਾਊਗਾ ਬਾਰਾਂ ਤੀਏ ਛੱਤੀ, ਇੱਕ ਬਚਿਆ, ਬਾਰਾਂ ਏਕਮ ਬਾਰਾਂ, ਸੱਤ, ਬਾਰਾਂ ਛਿੱਕੇ ਬਹੱਤਰ। ਤਾਂ ਸੁਸ਼ੀਲ ਦੀ ਤਨਖਾਹ ਹੈ ਜਿਹੜੀ ਉਹ ਇਕੱਤੀ ਹਜ਼ਾਰ ਛੇ ਸੌ ਰੁਪਏ ਆ ਜਾਊਗੀ। ਹੁਣ ਅਗਲਾ ਕੁਐਸਚਨ ਹੈਗਾ ਕਿ ਆਪਣੇ ਕੋਲ ਇੱਕ ਬਸਤੇ ਦੇ ਵਿੱਚ ਇੱਕ, ਦੋ ਤੇ ਪੰਜ ਰੁਪਏ ਦੇ ਸਿੱਕੇ ਨੇ ਤਿੰਨ, ਚਾਰ, ਪੰਜ ਦੇ ਅਨੁਪਾਤ ਵਿੱਚ। ਜੇ ਬਸਤੇ ਵਿੱਚ ਸਿੱਕਿਆਂ ਦੀ ਕੁੱਲ ਕੀਮਤ ਸੱਤ ਸੌ ਛਪੰਜਾ ਰੁਪਏ ਹੈ ਤਾਂ ਬਸਤੇ ਵਿੱਚ ਕੁੱਲ ਕਿੰਨੇ ਸਿੱਕੇ ਹੋਣਗੇ? ਬਹੁਤ ਈਜ਼ੀ ਕੁਐਸਚਨ ਹੈ। ਦੇਖੋ, ਇਹਨੂੰ ਆਪਾਂ ਸੋਲਵ ਕਰਾਂਗੇ ਕਿ ਪਹਿਲਾਂ ਆਪਾਂ ਡਿਨੋਮੀਨੇਸ਼ਨ ਲਿਖ ਲਾਂਗੇ। ਡਿਨੋਮੀਨੇਸ਼ਨ ਮਤਲਬ ਕਿ ਕਿੰਨੇ ਕਿੰਨੇ ਰੁਪਈਏ ਦੇ ਸਿੱਕੇ ਨੇ। ਇੱਕ ਰੁਪਏ ਦਾ ਸਿੱਕਾ ਹੈ ਬੈਗ ਦੇ ਵਿੱਚ, ਦੋ ਰੁਪਏ ਦਾ ਸਿੱਕਾ ਹੈ ਤੇ ਪੰਜ ਰੁਪਏ ਦਾ ਸਿੱਕਾ ਹੈ। ਇੱਥੇ ਆਪਾਂ ਲਿਖਾਂਗੇ ਇਹਨਾਂ ਦੇ ਨੰਬਰ, ਮਤਲਬ ਗਿਣਤੀ, ਕਿੰਨੇ ਕਿੰਨੇ ਸਿੱਕੇ ਨੇ। ਇੱਕ ਰੁਪਏ ਦੇ ਮੇਰੇ ਕੋਲ ਤਿੰਨ ਸਿੱਕੇ ਨੇ, ਦੋ ਰੁਪਏ ਦੇ ਚਾਰ ਸਿੱਕੇ ਨੇ ਤੇ ਪੰਜ ਰੁਪਏ ਦੇ ਪੰਜ ਸਿੱਕੇ ਨੇ। ਤਾਂ ਇੱਥੇ ਆਪਾਂ ਲਿਖਾਂਗੇ ਇਹਨਾਂ ਦੀ ਟੋਟਲ ਵੈਲਿਊ। ਜੇ ਤੁਹਾਡੇ ਕੋਲ ਇੱਕ ਰੁਪਏ ਦੇ ਤਿੰਨ ਸਿੱਕੇ ਹੋਣ ਤਾਂ ਕਿੰਨੇ ਰੁਪਏ ਬਣਨਗੇ? ਤਿੰਨ ਰੁਪਏ ਬਣਨਗੇ। ਇਦਾਂ ਹੀ ਜੇ ਤੁਹਾਡੇ ਕੋਲ ਦੋ ਰੁਪਏ ਦੇ ਚਾਰ ਸਿੱਕੇ ਨੇ ਤਾਂ ਅੱਠ ਰੁਪਏ ਬਣ ਗਏ, ਔਰ ਪੰਜ ਰੁਪਏ ਦੇ ਪੰਜ ਸਿੱਕੇ ਨੇ ਤਾਂ ਟੋਟਲ ਪੱਚੀ ਰੁਪਏ ਬਣ ਗਏ। ਹੁਣ ਆਪਾਂ ਇਹਨਾਂ ਨੂੰ ਪਲੱਸ ਕਰਾਂਗੇ, ਪੱਚੀ ਤੇ ਅੱਠ ਤੇਤੀ ਤੇ ਤਿੰਨ ਛੱਤੀ, ਕਿ ਮੇਰੇ ਕੋਲ ਛੱਤੀ ਰੁਪਏ ਨੇ ਟੋਟਲ। ਪਰ ਸਵਾਲ ਦੇ ਵਿੱਚ ਕਹਿੰਦਾ ਹੈ ਕਿ ਸਾਡੇ ਕੋਲ ਛੱਤੀ ਨਹੀਂ, ਸੱਤ ਸੌ ਛਪੰਜਾ ਰੁਪਏ ਨੇ। ਤਾਂ ਛੱਤੀ ਔਰ ਸੱਤ ਸੌ ਛਪੰਜਾ ਬਰਾਬਰ ਨੇ। ਛੱਤੀ ਨੂੰ ਮੈਂ ਕਿੰਨੇ ਦੇ ਨਾਲ ਗੁਣਾ ਕਰਾਂ ਸੱਤ ਸੌ ਛਪੰਜਾ ਬਣ ਜੇ? ਜੇ ਮੈਂ ਛੱਤੀ ਦੀ ਇੱਕੀ ਦੇ ਨਾਲ ਗੁਣਾ ਕਰਾਂ ਤਾਂ ਸੱਤ ਸੌ ਛਪੰਜਾ ਬਣ ਜਾਊਗਾ। ਜੇ ਤੁਹਾਨੂੰ ਇਦਾਂ ਨਹੀਂ ਪਤਾ ਲੱਗਦਾ ਕਿ ਅਸੀਂ ਕਿੰਨੇ ਨਾਲ ਮਲਟੀਪਲਾਈ ਕਰੀਏ ਕਿ ਸਾਡੀ ਆ ਵੈਲਿਊ ਬਣ ਜੇ, ਤਾਂ ਤੁਸੀਂ ਨੇ ਸੱਤ ਸੌ ਛਪੰਜਾ ਉੱਪਰ ਰੱਖ ਕੇ ਨੀਚੇ ਛੱਤੀ ਦੇ ਨਾਲ ਕੱਟ ਲੈਣਾ ਤੇ ਤੁਹਾਡਾ ਆਨਸਰ ਆ ਜਾਊਗਾ। ਤਾਂ ਛੱਤੀ ਨੂੰ ਇੱਕੀ ਦੇ ਨਾਲ ਗੁਣਾ ਕੀਤੀ, ਸੱਤ ਸੌ ਛਪੰਜਾ ਬਣ ਗਿਆ। ਕੁਐਸਚਨ ਦੇ ਵਿੱਚ ਉਹਨੇ ਪੁੱਛਿਆ ਕਿ ਬਸਤੇ ਦੇ ਵਿੱਚ ਆਪਣੇ ਸਿੱਕੇ ਕਿੰਨੇ ਨੇ, ਤਾਂ ਪਹਿਲਾਂ ਸਿੱਕਿਆਂ ਦੀ ਗਿਣਤੀ ਕਰ ਲਓ। ਪੰਜ ਤੇ ਚਾਰ ਨੌ, ਨੌ ਤੇ ਤਿੰਨ ਬਾਰਾਂ, ਕਿ ਆਪਣੇ ਕੋਲ ਬਾਰਾਂ ਸਿੱਕੇ ਨੇ। ਜਦੋਂ ਉਹਦੀ ਸਾਰੀ ਕੀਮਤ ਦੀ ਗੁਣਾ ਇੱਕੀ ਦੇ ਨਾਲ ਹੋਈ ਆ ਤਾਂ ਜਿਹੜੇ ਆਹ ਇਹਨਾਂ ਦੀ ਗਿਣਤੀ ਆ, ਇਹਦੀ ਗੁਣਾ ਵੀ ਤੁਸੀਂ ਇੱਕੀ ਦੇ ਨਾਲ ਕਰ ਦਿਓ। ਜਦੋਂ ਤੁਸੀਂ ਬਾਰਾਂ ਦੀ ਇੱਕੀ ਨਾਲ ਗੁਣਾ ਕਰੋਗੇ ਤਾਂ ਤੁਹਾਡਾ ਆਨਸਰ ਆ ਜਾਊਗਾ ਦੋ ਸੌ ਬਵੰਜਾ।
ਕਿ ਸਾਡੇ ਬਸਤੇ ਦੇ ਵਿੱਚ ਦੋ ਸੌ ਬਵੰਜਾ ਸਿੱਕੇ ਨੇ। ਅਗਲਾ ਕੁਐਸਚਨ ਹੈਗਾ ਆਪਣੇ ਕੋਲ ਰੇਸ਼ੋ ਦਾ। ਇਹ ਕਹਿ ਰਿਹਾ ਕਿ ਦੋ ਅੰਕ ਨੌ ਰੇਸ਼ੋ ਸੱਤ ਦੇ ਅਨੁਪਾਤ ਵਿੱਚ ਹਨ, ਜੇ ਦੋਵਾਂ ਵਿੱਚੋਂ ਚੌਦਾਂ ਨੂੰ ਘਟਾਇਆ ਜਾਵੇ ਤਾਂ ਅਨੁਪਾਤ ਸੱਤ ਰੇਸ਼ੋ ਪੰਜ ਬਣ ਜਾਂਦਾ ਹੈ, ਤਾਂ ਦੋ ਅੰਕ ਕੀ ਹੈ? ਤਾਂ ਆਪਾਂ ਦੱਸਣਾ ਹੈ ਕਿ ਸ਼ੁਰੂ ਦੇ ਵਿੱਚ ਉਹ ਸੰਖਿਆਵਾਂ ਕੀ ਸੀਗੀਆਂ। ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਕੁਐਸਚਨ ਹੈ, ਇਹ ਸੋਲਵ ਕਰਨ ਦਾ ਹੈ ਹੀ ਨਹੀਂਗਾ, ਬਿਲਕੁਲ ਈਜ਼ੀ ਕੁਐਸਚਨ ਆ। ਬਿਨਾਂ ਸੋਲਵ ਕੀਤੇ ਆਪਾਂ ਆਨਸਰ ਇਹਦਾ ਟਿਕ ਕਰ ਸਕਦੇ ਹਾਂ ਕਿ ਆਪਾਂ ਨੂੰ ਪਤਾ ਹੈ ਕਿ ਉਹਨੇ ਸ਼ੁਰੂ ਵਾਲੀਆਂ ਵੈਲਿਊਜ਼ ਪੁੱਛੀਆਂ ਨੇ। ਸ਼ੁਰੂ ਦੇ ਵਿੱਚ ਰੇਸ਼ੋ ਕਿੰਨੀ ਆ ਇਹਨਾਂ ਦੀ? ਨੌ ਰੇਸ਼ੋ ਸੱਤ। ਤੇ ਜੋ ਵੀ ਸਾਡਾ ਆਨਸਰ ਹੋਊਗਾ, ਪਹਿਲੀ ਸੰਖਿਆ ਸਾਡੀ ਨੌ ਦਾ ਮਲਟੀਪਲ ਹੋਊਗੀ, ਦੂਜੀ ਸੰਖਿਆ ਸਾਡੀ ਸੱਤ ਦਾ ਮਲਟੀਪਲ ਹੋਊਗੀ। ਦੇਖੋ, ਨੌ ਦੇ ਟੇਬਲ 'ਚ ਉਨਤਾਲੀ ਆਉਂਦਾ? ਨਹੀਂ ਆਉਂਦਾ। ਨੌ ਦੇ ਟੇਬਲ 'ਚ ਅਠਾਈ ਆਊਗਾ? ਨਹੀਂ ਆਊਗਾ। ਨਾ ਹੀ ਨੌ ਦੇ ਟੇਬਲ 'ਚ ਸੱਠ ਆਉਣਾ। ਨੌ ਦਾ ਮਲਟੀਪਲ ਤਰੇਹਠ ਹੈ, ਸੱਤ ਦਾ ਮਲਟੀਪਲ ਉਣੰਜਾ ਹੈ। ਤਾਂ ਜੇ ਆਪਾਂ ਇਹਨੂੰ ਸੋਲਵ ਕਰਨਾ ਹੋਵੇ, ਵੈਸੇ ਤਾਂ ਆਪਾਂ ਨੂੰ ਪਤਾ ਲੱਗ ਗਿਆ ਆਨਸਰ ਇਹਦਾ ਆਹ ਹੈ, ਬਟ ਜੇ ਆਪਾਂ ਨੂੰ ਸੋਲਵ ਕਰਨਾ ਪੈ ਜੇ ਤਾਂ ਆਪਾਂ ਸੋਲਵ ਕਿੱਦਾਂ ਕਰਾਂਗੇ? ਤਾਂ ਮੈਂ ਲਿਖਿਆ ਕਿ ਮੇਰੇ ਕੋਲ ਦੋ ਸੰਖਿਆਵਾਂ ਨੇ ਨੌ ਰੇਸ਼ੋ ਸੱਤ, ਸੱਤ ਰੇਸ਼ੋ ਪੰਜ ਬਣ ਜਾਂਦੀਆਂ ਨੇ ਜਦੋਂ ਦੋਨਾਂ ਸੰਖਿਆਵਾਂ ਦੇ ਵਿੱਚੋਂ ਮੈਂ ਸੇਮ ਵੈਲਿਊ ਚੌਦਾਂ ਨੂੰ ਮਾਈਨਸ ਕਰਦੀ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਨਾਲ ਦੱਸਦੀ ਹਾਂ ਕਿ ਮੰਨ ਲਓ ਮੇਰੇ ਕੋਲ ਬਾਰਾਂ ਔਰ ਸਤਾਰਾਂ ਹੈ, ਮੈਂ ਦੋਨਾਂ ਦੇ ਵਿੱਚੋਂ ਤਿੰਨ ਤਿੰਨ ਮਾਈਨਸ ਕਰਤਾ ਤਾਂ ਇੱਥੇ ਨੌ ਬਚ ਗਿਆ, ਇੱਥੇ ਕਿੰਨਾ ਬਚ ਜਾਊਗਾ? ਚੌਦਾਂ। ਇੱਥੇ ਦੇਖੋ ਡਿਫਰੈਂਸ ਕਿੰਨੇ ਦਾ ਸੰਖਿਆਵਾਂ ਦਾ? ਪੰਜ ਦਾ, ਤੇ ਇੱਥੇ ਵੀ ਪੰਜ ਦਾ। ਮਤਲਬ ਕਿ ਜਦੋਂ ਮੈਨੂੰ ਦੋ ਸੰਖਿਆਵਾਂ ਦਿੱਤੀਆਂ ਹੋਈਆਂ ਤੇ ਮੈਂ ਦੋਨਾਂ ਦੇ ਵਿੱਚੋਂ ਕੋਈ ਸੇਮ ਵੈਲਿਊ ਮਾਈਨਸ ਕਰਨੀ ਹੈ, ਤਾਂ ਉਹਨਾਂ ਦਾ ਜਿੰਨਾ ਗੈਪ ਪਹਿਲਾਂ ਸੀ ਬਾਅਦ ਵਿੱਚ ਵੀ ਉਨਾ ਹੀ ਰਹੂਗਾ, ਠੀਕ ਹੈ। ਤਾਂ ਇੱਥੇ ਵੀ ਆਪਾਂ ਚੈੱਕ ਕਰਾਂਗੇ ਕਿ ਮੇਰੀਆਂ ਸੰਖਿਆਵਾਂ ਨੌ ਰੇਸ਼ੋ ਸੱਤ ਸੀ, ਇਹਦਾ ਡਿਫਰੈਂਸ ਕਿੰਨੇ ਦਾ? ਦੋ ਦਾ। ਇੱਥੇ ਡਿਫਰੈਂਸ ਕਿੰਨੇ ਦਾ? ਦੋ ਦਾ। ਡਿਫਰੈਂਸ ਬਰਾਬਰ ਹੈ, ਇਹਦਾ ਮਤਲਬ ਤੁਹਾਡੀ ਰੇਸ਼ੋ ਮੇਨਟੇਨ ਹੈ, ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ। ਤੁਸੀਂ ਸਿਰਫ ਦੇਖਣਾ ਹੈ ਕਿ ਨੌ ਤੋਂ ਸੱਤ ਕਿਵੇਂ ਬਣਿਆ ਜੇ ਦੋ ਘਟਾਵਾਂਗੇ, ਠੀਕ ਹੈ। ਇਦਾਂ ਹੀ ਸੱਤ ਤੋਂ ਪੰਜ ਕਿਵੇਂ ਬਣੂਗਾ ਜਦੋਂ ਦੋ ਘਟਾਵਾਂਗੇ। ਪਰ ਸਵਾਲ ਦੇ ਵਿੱਚ ਕਹਿੰਦਾ ਸੀ ਦੋ ਨਹੀਂ ਘਟਾਉਣਾ, ਅਸੀਂ ਚੌਦਾਂ ਘਟਾਉਣਾ, ਤਾਂ ਦੋ ਦਾ ਚੌਦਾਂ ਕਿਵੇਂ ਬਣੂਗਾ? ਜਦੋਂ ਆਪਾਂ ਇਹਦੀ ਸੱਤ ਨਾਲ ਮਲਟੀਪਲਾਈ ਕਰਾਂਗੇ। ਜਦੋਂ ਆਪਾਂ ਡਿਫਰੈਂਸ ਦੀ ਸੱਤ ਨਾਲ ਮਲਟੀਪਲਾਈ ਕਰੀਏ ਤਾਂ ਆਪਾਂ ਵੈਲਿਊਜ਼ ਦੀ ਵੀ ਸੱਤ ਨਾਲ ਮਲਟੀਪਲਾਈ ਕਰਾਂਗੇ। ਨੌ ਦੀ ਸੱਤ ਨਾਲ ਮਲਟੀਪਲਾਈ ਕਰਕੇ ਤਰੇਹਠ, ਸੱਤ ਦੀ ਸੱਤ ਨਾਲ ਮਲਟੀਪਲਾਈ ਕਰਕੇ ਉਣੰਜਾ। ਇਹ ਦੋਨੇ ਆਪਣੀਆਂ ਸੰਖਿਆਵਾਂ ਆ ਗਈਆਂ ਜਿਹੜੀਆਂ ਕਿ ਆਪਾਂ ਬਿਨਾਂ ਸੋਲਵ ਕੀਤੇ ਪਹਿਲਾਂ ਹੀ ਕੱਢ ਲਈਆਂ ਸੀ। ਅਗਲਾ ਕੁਐਸਚਨ ਹੈਗਾ ਆਪਣਾ ਕੰਪਾਊਂਡ ਇੰਟਰਸਟ ਵਾਲਾ, ਯਾਨੀ ਕਿ ਮਿਸ਼ਰਿਤ ਵਿਆਜ ਵਾਲਾ। ਸੋਲਾਂ ਹਜ਼ਾਰ ਰੁਪਏ ਵੀਹ ਪਰਸੈਂਟ ਸਾਲਾਨਾ ਵਿਆਜ ਦਰ ਤੇ ਜਦੋਂ ਵਿਆਜ ਤਿੰਨ ਮਹੀਨਿਆਂ ਬਾਅਦ ਯਾਨੀ ਕਿ ਕੁਆਟਰਲੀ ਜੋੜਿਆ ਜਾਵੇ ਤਾਂ ਨੌ ਮਹੀਨਿਆਂ ਦਾ ਮਿਸ਼ਰਿਤ ਵਿਆਜ ਕਿੰਨਾ ਆ? ਜਦੋਂ ਤੁਹਾਡੇ ਕੋਲ ਸਵਾਲ ਦੇ ਵਿੱਚ ਉਸਨੇ ਕੁਆਟਰਲੀ ਕਹਿਤਾ ਤਾਂ ਤੁਸੀਂ ਜਿਹੜੀ ਦਰ ਆ ਇਹਨੂੰ ਡਿਵਾਈਡ ਕਰਨਾ ਹੈ ਚਾਰ ਦੇ ਨਾਲ ਤੇ ਜਿਹੜਾ ਟਾਈਮ ਹੈ, ਸਮਾਂ ਹੈ, ਇਹਨੂੰ ਗੁਣਾ ਕਰਨਾ ਚਾਰ ਦੇ ਨਾਲ। ਹੁਣ ਆਪਣੀ ਜਿਹੜੀ ਦਰ ਸੀਗੀ ਵੀਹ ਪਰਸੈਂਟ ਸੀ, ਚਾਰ ਨਾਲ ਡਿਵਾਈਡ ਕਰਕੇ ਪੰਜ ਪਰਸੈਂਟ ਆ ਜਾਊਗਾ ਤੇ ਟਾਈਮ ਆਪਣੇ ਕੋਲ ਨੌ ਮੰਥ ਸੀ, ਨੌ ਨੂੰ ਚਾਰ ਨਾਲ ਮਲਟੀਪਲਾਈ ਕਰਕੇ ਆ ਜਾਊਗਾ ਛੱਤੀ ਮੰਥ। ਛੱਤੀ ਮੰਥ ਨੂੰ ਆਪਾਂ ਤਿੰਨ ਸਾਲ ਵੀ ਕਹਿੰਦੇ ਆ, ਠੀਕ ਹੈ। ਹੁਣ ਮੈਂ ਕਿਹਾ ਕਿ ਸੋਲਾਂ ਹਜ਼ਾਰ ਰੁਪਏ ਆਪਾਂ ਪੰਜ ਪਰਸੈਂਟ ਤੇ ਦਿੱਤੇ, ਅੱਠ ਸੌ ਰੁਪਇਆ। ਫਿਰ ਇਸ ਅੱਠ ਸੌ ਦਾ ਪੰਜ ਪਰਸੈਂਟ ਕੱਢੋ ਤੁਸੀਂ, ਚਾਲੀ ਰੁਪਏ ਆ ਜਾਊਗਾ। ਚਾਲੀ ਦਾ ਅੱਗੇ ਪੰਜ ਪਰਸੈਂਟ ਕੱਢੋ, ਦੋ ਰੁਪਏ ਆ ਜਾਊਗਾ। ਹੁਣ ਇਹ ਸਾਰੀਆਂ ਵੈਲਿਊਜ਼ ਨੂੰ, ਆਪਣੇ ਕੋਲ ਟਾਈਮ ਤਿੰਨ ਸਾਲ ਹੈ, ਤਾਂ ਇਹਨੂੰ ਤਿੰਨ ਤਿੰਨ ਇੱਕ ਦੇ ਨਾਲ ਮਲਟੀਪਲਾਈ ਕਰ ਦਿਓ। ਅੱਠ ਤੀਏ ਚੌਵੀ ਸੌ, ਚਾਲੀ ਨੂੰ ਤਿੰਨ ਨਾਲ ਕੀਤਾ ਇੱਕ ਸੌ ਵੀਹ, ਦੋ ਨੂੰ ਇੱਕ ਨਾਲ ਗੁਣਾ ਕੀਤਾ ਦੋ, ਤੇ ਇਹਨਾਂ ਸਾਰਿਆਂ ਨੂੰ ਆਪਾਂ ਪਲੱਸ ਕਰ ਦੇਣਾ, ਪੱਚੀ ਸੌ ਬਾਈ ਰੁਪਏ ਆਪਣਾ ਵਿਆਜ ਆ ਜਾਏਗਾ। ਨੈਕਸਟ ਕੁਐਸਚਨ ਆ ਗਿਆ ਆਪਣੇ ਕੋਲ ਐਵਰੇਜ ਦਾ। ਇਹਦੇ ਵਿੱਚ ਆਪਾਂ ਨੂੰ ਤਿੰਨ ਨੰਬਰਾਂ ਦੀ ਔਸਤ ਵੀਹ ਦਿੱਤੀ ਹੋਈ ਆ। ਜੇ ਦੋ ਅੰਕ ਚੌਦਾਂ ਤੇ ਅਠਾਈ ਹਨ ਤਾਂ ਆਪਾਂ ਨੇ ਤੀਸਰਾ ਨੰਬਰ ਦੱਸਣਾ ਕਿੰਨਾ ਹੋਊਗਾ। ਤਾਂ ਆਪਾਂ ਨੂੰ ਪਤਾ ਹੈ ਕਿ ਐਵਰੇਜ ਦਾ ਮਤਲਬ ਹੁੰਦਾ ਸਭ ਨੂੰ ਇਕੁਅਲ ਕਰਨਾ। ਤਾਂ ਇੱਥੇ ਕੀ ਹੈ? ਪਹਿਲਾ ਨੰਬਰ ਆਪਣੇ ਕੋਲ ਚੌਦਾਂ ਹੈ, ਦੂਸਰਾ ਅਠਾਈ ਆ, ਤੀਸਰਾ ਨੰਬਰ ਆਪਾਂ ਨੂੰ ਪਤਾ ਨਹੀਂ, ਤੇ ਐਵਰੇਜ ਇਹਨਾਂ ਸਾਰਿਆਂ ਦੀ ਹੈਗੀ ਹੈ ਵੀਹ। ਵੀਹ ਦਾ ਮਤਲਬ ਸਾਰਿਆਂ ਕੋਲ ਵੀਹ ਹੋਣਾ ਚਾਹੀਦਾ। ਆਪਾਂ ਨੰਬਰਾਂ ਨੂੰ ਐਵਰੇਜ ਨਾਲ ਕੰਪੇਅਰ ਕਰਦੇ ਹਾਂ ਤਾਂ ਇੱਥੇ ਆਪਾਂ ਕਵਾਂਗੇ ਕਿ ਐਵਰੇਜ ਨਾਲੋਂ ਛੇ ਘੱਟ ਹੈ, ਇੱਥੇ ਐਵਰੇਜ ਦੇ ਨਾਲੋਂ ਅੱਠ ਜ਼ਿਆਦਾ ਹੈ। ਇਹਨਾਂ ਦੋਨਾਂ ਦਾ ਪਲੱਸ ਮਾਈਨਸ ਕੀਤਾ ਤਾਂ ਮੇਰੇ ਕੋਲ ਪਲੱਸ ਦਾ ਦੋ ਆ ਗਿਆ ਕਿ ਜਿਹੜੇ ਚੌਦਾਂ ਔਰ ਅਠਾਈ ਨੰਬਰ ਨੇ, ਇਹਨਾਂ ਦੇ ਕੋਲ ਐਵਰੇਜ ਦੇ ਨਾਲੋਂ ਦੋ ਐਕਸਟਰਾ ਹੈ। ਇਹ ਆਪਣਾ ਦੋ ਕਿਹਨੂੰ ਦੇਣਗੇ? ਆ ਤੀਸਰੇ ਨੰਬਰ ਨੂੰ ਦੇਣਗੇ। ਇਹ ਇਹਨੂੰ ਤਾਂ ਦੇਣਗੇ ਜੇ ਇਹਨਾਂ ਦੇ ਕੋਲ ਘੱਟ ਹੋਊਗਾ। ਤਾਂ ਆਹ ਨੰਬਰ ਆਪਣੇ ਕੋਲ ਆ ਜਾਊਗਾ ਵੀਹ ਮਾਈਨਸ ਦੋ ਅਠਾਰਾਂ। ਜੇ ਆਪਾਂ ਇਹਨੂੰ ਬੇਸਿਕ ਮੈਥਡ ਦੇ ਨਾਲ ਕਰਨਾ ਹੋਵੇ ਤਾਂ ਆਪਾਂ ਇਦਾਂ ਕਰਾਂਗੇ ਕਿ ਐਵਰੇਜ ਆਪਣੇ ਕੋਲ ਵੀਹ ਆ, ਤਾਂ ਤਿੰਨਾਂ ਨੰਬਰਾਂ ਦਾ ਟੋਟਲ ਆਪਣੇ ਕੋਲ ਕਿੰਨਾ ਹੋ ਜਾਊਗਾ? ਸੱਠ ਹੋ ਜਾਊਗਾ, ਠੀਕ ਹੈ। ਤਾਂ ਹੁਣ ਮੈਂ ਤਿੰਨੇ ਨੰਬਰਾਂ ਨੂੰ ਜੋੜ ਦੂੰਗੀ। ਪਹਿਲਾ ਨੰਬਰ ਚੌਦਾਂ ਹੈ, ਦੂਸਰਾ ਅਠਾਈ ਆ, ਤੀਸਰਾ ਆਪਣੇ ਕੋਲ x ਆ। ਤਾਂ ਇਹਨਾਂ ਸਾਰੀਆਂ ਦਾ ਜੋੜ ਸੱਠ ਹੋਣਾ ਚਾਹੀਦਾ ਹੈ। ਅੱਠ ਚਾਰ ਬਾਰਾਂ ਤੇ ਇਹ ਆ ਗਿਆ ਬਿਆਲੀ। ਬਿਆਲੀ ਨੂੰ ਆਪਾਂ ਉਧਰ ਲੈ ਜਾ ਕੇ ਮਾਈਨਸ ਕਰ ਦਾਂਗੇ ਸੱਠ ਦੇ ਵਿੱਚੋਂ, ਤਾਂ ਵੀ ਆਪਣੇ ਕੋਲ x ਦੀ ਵੈਲਿਊ ਅਠਾਰਾਂ ਆ ਜਾਏਗੀ। ਨੈਕਸਟ ਕੁਐਸਚਨ ਵੀ ਆਪਣਾ ਐਵਰੇਜ ਦਾ। ਇਹਦੇ ਵਿੱਚ ਕਹਿ ਰਿਹਾ ਕਿ ਸੋਲਾਂ ਵਸਤੂਆਂ ਦੀ ਔਸਤ ਕੀਮਤ ਉਨਾਹਠ ਰੁਪਏ ਹੈ। ਚਾਰ ਵਸਤੂਆਂ ਜਿਨ੍ਹਾਂ ਦੀ ਔਸਤ ਕੀਮਤ ਸੱਠ ਰੁਪਏ ਹੈ ਵਾਪਸ ਕੀਤੀਆਂ ਗਈਆਂ ਤੇ ਹੋਰ ਤਿੰਨ ਵਸਤੂਆਂ ਜਿਨ੍ਹਾਂ ਦੀ ਕੀਮਤ ਉਨਤਾਲੀ, ਉਣੰਜਾ ਅਤੇ ਚਾਲੀ ਰੁਪਏ, ਉਹ ਵੀ ਮੋੜ ਦਿੱਤੀਆਂ ਗਈਆਂ। ਨਵੀਂ ਔਸਤ ਪਤਾ ਕਰੋ। ਮਤਲਬ ਕਿ ਆਪਣੇ ਕੋਲ ਟੋਟਲ ਪਹਿਲਾਂ ਸੋਲਾਂ ਆਰਟੀਕਲਸ ਸੀਗੇ ਜਿਨ੍ਹਾਂ ਦੀ ਐਵਰੇਜ ਉਣਾਹਠ ਸੀਗੀ। ਇਹਦੇ ਵਿੱਚੋਂ ਚਾਰ ਵਸਤੂਆਂ ਆਪਾਂ ਨੇ ਮੋੜਤੀਆਂ, ਇਹਨਾਂ ਦੀ ਐਵਰੇਜ ਕੀਮਤ ਸੱਠ ਰੁਪਇਆ, ਤੇ ਇੱਕ ਵਸਤੂ ਦੀ ਕੀਮਤ ਉਨਤਾਲੀ ਰੁਪਇਆ, ਇਹ ਵੀ ਮੋੜੀ। ਅਗਲੀ ਇੱਕ ਵਸਤੂ ਦੀ ਕੀਮਤ ਉਣੰਜਾ ਰੁਪਇਆ, ਇਹ ਵੀ ਮੋੜਤੀ, ਤੇ ਇੱਕ ਹੋਰ ਵਸਤੂ ਦੀ ਕੀਮਤ ਚਾਲੀ ਰੁਪਇਆ, ਇਹ ਵੀ ਆਪਾਂ ਨੇ ਮੋੜਤੀ। ਤਾਂ ਆਪਾਂ ਦੱਸਣਾ ਹੈ ਕਿ ਜਦੋਂ ਸੋਲਾਂ ਦੇ ਵਿੱਚ ਆਪਾਂ ਨੇ ਚਾਰ, ਪੰਜ, ਛੇ ਤੇ ਇੱਕ ਸੱਤ ਵਸਤੂਆਂ ਮੋੜਤੀਆਂ ਤਾਂ ਆਪਣੀ ਜਿਹੜੀ ਨਵੀਂ ਔਸਤ ਹੋਊਗੀ ਉਹ ਕਿੰਨੀ ਹੋਊਗੀ। ਹੁਣ ਆਪਾਂ ਇਹਨਾਂ ਸਾਰਿਆਂ ਨੂੰ ਓਵਰਆਲ ਐਵਰੇਜ ਦੇ ਨਾਲ ਕੰਪੇਅਰ ਕਰਾਂਗੇ। ਤਾਂ ਦੇਖੋ, ਆਪਾਂ ਨੂੰ ਪਤਾ ਹੈ ਕਿ ਜਦੋਂ ਓਵਰਆਲ ਐਵਰੇਜ ਦੇ ਨਾਲੋਂ ਵੱਡਾ ਨੰਬਰ ਕੋਈ ਬਾਹਰ ਜਾ ਰਿਹਾ ਤਾਂ ਐਵਰੇਜ ਆਪਣੀ ਘਟੂਗੀ, ਤੇ ਜਦੋਂ ਕੋਈ ਵੱਡਾ ਨੰਬਰ ਔਸਤ ਨਾਲੋਂ ਛੋਟਾ ਨੰਬਰ ਬਾਹਰ ਜਾ ਰਿਹਾ ਤਾਂ ਐਵਰੇਜ ਆਪਣੀ ਵਧੂਗੀ। ਹੁਣ ਆਹ ਚਾਰ ਵਸਤੂਆਂ ਆਪਣੇ ਨਾਲ ਸੱਠ ਲੈ ਕੇ ਗਈਆਂ, ਐਵਰੇਜ ਦੇ ਨਾਲੋਂ ਇੱਕ ਜ਼ਿਆਦਾ, ਤਾਂ ਚਾਰ ਨੂੰ ਇੱਕ ਨਾਲ ਗੁਣਾ ਕੀਤੀ ਚਾਰ, ਘਟੂਗੀ ਔਸਤ, ਤੇ ਇੱਥੇ ਹੈਗਾ ਹੈ ਆਪਣਾ ਵੀਹ ਘੱਟ। ਤਾਂ ਜਦੋਂ ਇਹ ਉਨਤਾਲੀ ਬਾਹਰ ਜਾਊਗਾ ਤਾਂ ਆਪਣੀ ਐਵਰੇਜ ਆ ਵਧੂਗੀ। ਕਿੰਨੀ ਵਧੂਗੀ? ਵੀਹ ਦੇ ਨਾਲ।
ਇੱਥੇ ਕਿੰਨਾ ਘੱਟ ਹੈ? ਇੱਥੇ ਦਸ ਘੱਟ ਹੈ। ਕਿੰਨੀਆਂ ਵਸਤੂਆਂ ਤੇ? ਇੱਕ ਤੇ। ਤਾਂ ਇੱਥੇ ਆਪਣੀ ਐਵਰੇਜ ਦਸ ਵਧੂਗੀ। ਇੱਥੇ ਉੱਨੀ, ਤਾਂ ਇੱਥੇ ਐਵਰੇਜ ਨੇ ਉੱਨੀ ਵਧਣਾ। ਤਾਂ ਹੁਣ ਆਪਾਂ ਇਹਨਾਂ ਦਾ ਸਾਰੀਆਂ ਦਾ ਪਲੱਸ ਮਾਈਨਸ ਕਰ ਲਾਂਗੇ। ਜਿੱਥੇ ਵਧੂਗੀ ਐਵਰੇਜ ਉੱਥੇ ਮੈਂ ਪਲੱਸ ਦਾ ਲਾਤਾ ਤੇ ਜਿਨ੍ਹਾਂ ਦੇ ਬਾਹਰ ਜਾਣ ਦੇ ਨਾਲ ਐਵਰੇਜ ਘਟੂਗੀ ਉੱਥੇ ਮਾਈਨਸ ਦਾ ਨਿਸ਼ਾਨ ਲਗਾਇਆ। ਵੀਹ ਦੇ ਵਿੱਚੋਂ ਚਾਰ ਗਏ ਸੋਲਾਂ, ਦਸ ਤੇ ਉੱਨੀ, ਨੌ ਤੇ ਛੇ ਪੰਦਰਾਂ, ਪੰਤਾਲੀ। ਮਤਲਬ ਕਿ ਆਪਣੀ ਐਵਰੇਜ ਆ ਜਿਹੜੀ ਉਣੰਜਾ ਤਾਂ ਰਹੂਗੀ, ਪਲੱਸ ਦੇ ਵਿੱਚ ਪੰਤਾਲੀ ਹੋਰ ਹੋ ਜੂਗੀ। ਕਿੰਨੀਆਂ ਵਸਤੂਆਂ ਤੇ? ਪਹਿਲਾਂ ਆਪਣੇ ਕੋਲ ਵਸਤੂਆਂ ਸੋਲਾਂ ਸੀ, ਜਦੋਂ ਸੱਤ ਬਾਹਰ ਚਲੇ ਗਈਆਂ ਤਾਂ ਨੌ ਰਹਿ ਗਈਆਂ, ਨੌ ਪੰਜ ਪੰਤਾਲੀ, ਤਾਂ ਆਪਣੀ ਨਵੀਂ ਐਵਰੇਜ ਆ ਜਿਹੜੀ ਉਹ ਚੌਂਹਠ ਹੋ ਜੂਗੀ। ਅਗਲਾ ਕੁਐਸਚਨ ਆ ਗਿਆ ਆਪਣੇ ਕੋਲ ਟਾਈਮ ਐਂਡ ਵਰਕ ਦਾ। ਜੇਕਰ ਬਾਰਾਂ ਆਦਮੀ ਜਾਂ ਵੀਹ ਔਰਤਾਂ ਇੱਕ ਕੰਮ ਨੂੰ ਚੁਰੰਜਾ ਦਿਨਾਂ ਵਿੱਚ ਕਰ ਸਕਦੇ ਹਨ ਤਾਂ ਨੌ ਆਦਮੀ ਅਤੇ ਬਾਰਾਂ ਔਰਤਾਂ ਇਕੱਠੇ ਉਸ ਕੰਮ ਨੂੰ ਕਿੰਨੇ ਦਿਨ ਵਿੱਚ ਕਰਨਗੇ? ਜਦੋਂ ਇਹਨਾਂ ਦੇ ਦਿਨ ਬਰਾਬਰ ਨੇ ਤਾਂ ਆਪਾਂ ਨੂੰ ਦਿਨ ਲਿਖਣ ਦੀ ਲੋੜ ਨਹੀਂ, ਆਪਾਂ ਲਿਖਾਂਗੇ ਕਿ ਬਾਰਾਂ ਆਦਮੀ ਵੀਹ ਔਰਤਾਂ ਦੇ ਬਰਾਬਰ ਨੇ। ਇਹਨਾਂ ਦੀ ਕਟਿੰਗ ਕਰ ਲਾਂਗੇ ਆਪਾਂ, ਚਾਰ ਤੀਏ ਬਾਰਾਂ, ਚਾਰ ਪੰਜ ਵੀਹ, ਤਾਂ ਮੈਨ ਦੀ ਐਫੀਸ਼ੀਐਂਸੀ ਮੇਰੇ ਕੋਲ ਪੰਜ ਆ ਗਈ, ਔਰਤ ਦੀ ਐਫੀਸ਼ੀਐਂਸੀ ਤਿੰਨ ਆ ਗਈ। ਹੁਣ ਆਪਾਂ ਨੇ ਜਿਹੜਾ ਕੰਮ ਕਰਾਉਣਾ ਉਹ ਨੌ ਆਦਮੀਆਂ ਪਲੱਸ ਬਾਰਾਂ ਔਰਤਾਂ ਤੋਂ ਕਰਾਉਣਾ ਹੈ। ਕਿੰਨੇ ਦਿਨ ਦੇ ਵਿੱਚ ਕਰਨਗੀਆਂ ਪਤਾ ਨਹੀਂ, ਕੁਐਸਚਨ ਮਾਰਕ। ਬਰਾਬਰ ਦੇ ਵਿੱਚ ਕਿਸ ਕੰਮ ਨੂੰ, ਕੰਮ ਵੀ ਦੱਸਣਾ ਆਪਾਂ ਨੇ, ਤਾਂ ਕੰਮ ਜਿਸ ਕੰਮ ਨੂੰ ਬਾਰਾਂ ਆਦਮੀ ਚੁਰੰਜਾ ਦਿਨ ਦੇ ਵਿੱਚ ਕਰ ਸਕਦੇ ਨੇ, ਜਾਂ ਤੁਸੀਂ ਇੱਥੇ ਵੀਹ ਔਰਤਾਂ ਵੀ ਲਿਖ ਸਕਦੇ ਹੋ। ਤਾਂ ਹੁਣ ਮੈਂ ਇੱਥੇ ਇਹਨਾਂ ਦੀ ਐਫੀਸ਼ੀਐਂਸੀ ਪੁੱਟ ਕਰ ਦੂੰਗੀ। ਮੈਨ ਦੀ ਐਫੀਸ਼ੀਐਂਸੀ ਪੰਜ ਹੈ, ਵਿਮਨ ਦੀ ਤਿੰਨ ਹੈ, ਇੱਥੇ ਵੀ ਪੰਜ ਆ ਜਾਊਗਾ। ਨੌ ਪੰਜ ਪੰਤਾਲੀ ਪਲੱਸ ਬਾਰਾਂ ਤੀਏ ਛੱਤੀ ਗੁਣਾ ਦੇ ਵਿੱਚ ਕੁਐਸਚਨ ਮਾਰਕ, ਬਾਰਾਂ ਪੰਜ ਸੱਠ ਇੰਟੂ ਦੇ ਵਿੱਚ ਚੁਰੰਜਾ, ਛੇ ਤੇ ਪੰਜ ਗਿਆਰਾਂ, ਚਾਰ ਤੇ ਚਾਰ ਅੱਠ, ਇਕਿਆਸੀ, ਸੱਠ ਗੁਣਾ ਛਪੰਜਾ, ਜਿਹੜਾ ਇਕਿਆਸੀ ਆ ਉਧਰ ਜਾ ਕੇ ਡਿਵਾਈਡ ਹੋ ਜਾਏਗਾ। ਨੌ ਨਾਮੇ ਇਕਿਆਸੀ, ਨੌ ਛਿਕੇ ਚੁਰੰਜਾ, ਤਿੰਨ ਤੇ ਆਈ ਨੌ, ਤਿੰਨ ਦੂਣੀ ਛੇ, ਤਿੰਨ ਨੂੰ ਸੱਠ ਨਾਲ ਕੱਟਿਆ ਵੀਹ ਤੇ, ਤਾਂ ਆਪਣੇ ਕੋਲ ਆਨਸਰ ਆ ਜਾਊਗਾ ਚਾਲੀ ਦਿਨ ਦੇ ਵਿੱਚ ਨੌ ਆਦਮੀ ਤੇ ਬਾਰਾਂ ਔਰਤਾਂ ਕੰਮ ਨੂੰ ਖਤਮ ਕਰ ਦੇਣਗੇ। ਨੈਕਸਟ ਕੁਐਸਚਨ ਦੇਖੋ, ਤਿੰਨ ਪਾਈਪਾਂ A, B ਅਤੇ C ਨਾਲ ਇੱਕ ਟੈਂਕ ਅੱਠ ਘੰਟਿਆਂ ਵਿੱਚ ਭਰਦਾ ਹੈ। ਮਤਲਬ ਕਿ ਤਿੰਨੇ ਪਾਈਪਾਂ ਇਕੱਠੀਆਂ ਕੰਮ ਕਰਦੀਆਂ ਨੇ A, B ਤੇ C, ਤੇ ਜਿਹੜਾ ਟੈਂਕ ਆ ਉਹ ਅੱਠ ਘੰਟੇ ਦੇ ਵਿੱਚ ਭਰਦਾ ਏ। A B ਨਾਲੋਂ ਦੁੱਗਣਾ ਤੇਜ਼ ਹੈ। A pipe ਹੈ ਜਿਹੜੀ B ਦੇ ਨਾਲੋਂ ਜ਼ਿਆਦਾ ਹੈ। ਜੇ B ਦੀ ਐਫੀਸ਼ੀਐਂਸੀ ਇੱਕ ਆ ਤਾਂ A the efficiency ਦੋ ਹੋਊਗੀ। ਫਿਰ ਕਹਿੰਦਾ ਪਾਈਪ B ਹੈ ਜਿਹੜੀ ਉਹ C ਦੇ ਨਾਲੋਂ ਦੁੱਗਣੀ ਤੇਜ਼ ਹੈ। ਜੇ C ਦੀ ਐਫੀਸ਼ੀਐਂਸੀ ਇੱਕ ਆ ਤਾਂ B ਦੀ ਐਫੀਸ਼ੀਐਂਸੀ ਦੋ ਹੋਊਗੀ। ਹੁਣ ਆਪਾਂ ਇੱਥੋਂ A, B ਤੇ C ਦੀ ਐਫੀਸ਼ੀਐਂਸੀ ਕੱਢ ਲਾਂਗੇ, ਕਿਉਂਕਿ B ਇੱਥੇ ਕਾਮਨ ਸੀ ਤੇ B ਦੀ ਐਫੀਸ਼ੀਐਂਸੀ ਅਲੱਗ-ਅਲੱਗ ਹੈ। ਦੋ ਦੂਣੀ ਚਾਰ, ਦੋ ਏਕਮ ਦੋ ਤੇ ਇੱਕ ਏਕਮ ਇੱਕ, ਇਹ ਆ ਗਈ ਇਹਨਾਂ ਦੀ ਐਫੀਸ਼ੀਐਂਸੀ। ਹੁਣ ਆਪਾਂ ਸਭ ਤੋਂ ਪਹਿਲਾਂ ਕੱਢਾਂਗੇ ਕਿ ਟੋਟਲ ਕੰਮ ਹੈਗਾ ਕਿੰਨਾ ਆ।
ਜਿਹੜਾ ਉਹ ਕਰਦੇ ਨੇ? ਤਾਂ ਆਪਾਂ ਲਿਖਾਂਗੇ ਕਿ ਉਹ ਅੱਠ ਘੰਟੇ ਲਗਾਉਂਦੇ ਨੇ, ਗੁਣਾ ਦੇ ਵਿੱਚ ਇਹਨਾਂ ਦੀ ਐਫੀਸ਼ੀਐਂਸੀ ਚਾਰ ਤੇ ਦੋ ਛੇ ਤੇ ਇੱਕ ਸੱਤ। ਤਾਂ ਟੋਟਲ ਵਰਕ ਆਪਾਂ ਨੇ ਕਰਾਉਣਾ ਹੈ ਛਪੰਜਾ। ਕੰਮ ਕਿਹਦੇ ਤੋਂ ਕਰਾਉਣਾ? ਪਾਈਪ B ਇਕੱਲੀ ਟੈਂਕ ਨੂੰ ਭਰਨ ਲਈ ਕਿੰਨਾ ਸਮਾਂ ਲਏਗੀ? ਤਾਂ ਜਿਹੜੀ B pipe ਹੈ, ਇਹਨੇ ਛਪੰਜਾ ਕੰਮ ਕਰਨਾ ਹੈ, ਤਾਂ ਇੱਕ ਘੰਟੇ ਦੇ ਵਿੱਚ ਇੱਕ ਕਿੰਨਾ ਕੰਮ ਕਰਦੀ ਹੈ? ਦੋ। ਛਪੰਜਾ ਨੂੰ ਦੋ ਨਾਲ ਕੱਟ ਕੇ ਆ ਜਾਊਗਾ ਆਪਣਾ ਅਠਾਈ ਘੰਟੇ। ਪਾਈਪ ਵੀ ਅਠਾਈ ਘੰਟਿਆਂ ਦੇ ਵਿੱਚ ਟੈਂਕ ਨੂੰ ਭਰ ਦੇਗੀ। Next question time speed distance ਦਾ। ਇੱਕ ਕਾਰ ਸਫ਼ਰ ਦੇ ਪਹਿਲੇ ਪੰਤਾਲੀ ਕਿਲੋਮੀਟਰ ਪਚਵੰਜਾ ਮਿੰਟ 'ਚ ਤੈਅ ਕਰਦੀ ਹੈ ਅਤੇ ਬਾਕੀ ਦੇ ਉਨਾਹਠ ਕਿਲੋਮੀਟਰ ਪੈਂਹਠ ਮਿੰਟ ਵਿੱਚ ਤੈਅ ਕਰਦੀ ਹੈ। ਕਾਰ ਦੀ ਔਸਤ ਸਪੀਡ ਪਤਾ ਕਰੋ। ਜਦੋਂ ਵੀ ਆਪਾਂ ਨੇ ਐਵਰੇਜ ਸਪੀਡ ਪਤਾ ਕਰਨੀ ਆ, ਤਾਂ ਉਹਦੇ ਲਈ ਆਪਾਂ ਸਪੀਡ ਦਾ ਫਾਰਮੂਲਾ ਹੁੰਦਾ distance over time. Average speed ਦੇ ਲਈ ਆਪਾਂ ਲਿਖਾਂਗੇ ਟੋਟਲ ਡਿਸਟੈਂਸ ਓਵਰ ਦੇ ਵਿੱਚ ਟੋਟਲ ਟਾਈਮ। ਟੋਟਲ ਡਿਸਟੈਂਸ ਕਿੰਨਾ ਤੈਅ ਕੀਤਾ ਕਾਰ ਨੇ? ਪੰਤਾਲੀ ਕਿਲੋਮੀਟਰ ਇੱਥੇ ਤੇ ਉਨਾਹਠ ਕਿਲੋਮੀਟਰ ਇੱਥੇ। ਪੰਤਾਲੀ ਪਲੱਸ ਦੇ ਵਿੱਚ ਉਨਾਹਠ, ਤੇ ਟਾਈਮ ਕਿੰਨਾ ਲੱਗ ਰਿਹਾ ਇਹਨੂੰ? ਪਚਵੰਜਾ ਮਿੰਟ ਪਲੱਸ ਦੇ ਵਿੱਚ ਪੈਂਹਠ ਮਿੰਟ। ਆਪਣੇ ਕੋਲ ਦੋ ਤਰ੍ਹਾਂ ਦੀ ਸਪੀਡ ਹੁੰਦੀ ਹੈ, ਇੱਕ ਹੁੰਦੀ ਹੈ ਕਿਲੋਮੀਟਰ ਪਰ ਆਰ, ਇੱਕ ਹੁੰਦੀ ਹੈ ਮੀਟਰ ਪਰ ਸੈਕਿੰਡ। ਹੁਣ ਜਿਹੜਾ ਆਪਣਾ ਡਿਸਟੈਂਸ ਆ, ਆਹ ਕਿਲੋਮੀਟਰ ਦੇ ਵਿੱਚ ਹੈ, ਪਰ ਟਾਈਮ ਆਪਣਾ ਮਿੰਟਾਂ ਦੇ ਵਿੱਚ ਹੈ, ਤਾਂ ਮਿੰਟਾਂ ਨੂੰ ਆਪਾਂ ਘੰਟਿਆਂ ਦੇ ਵਿੱਚ ਬਦਲ ਦਾਂਗੇ। ਨੌਂ ਤੇ ਪੰਜ ਚੌਦਾਂ, ਪੰਜ ਤੇ ਪੰਜ ਦਸ, ਇੱਕ ਸੌ ਚਾਰ ਕਿਲੋਮੀਟਰ ਜਿਹੜੀ ਕਾਰ ਹੈ ਉਹ ਜਾਂਦੀ ਹੈ। ਪਚਵੰਜਾ ਤੇ ਪੈਂਹਠ ਨੂੰ ਜੋੜ ਕੇ ਬਣ ਜਾਊਗਾ ਇੱਕ ਸੌ ਵੀਹ ਮਿੰਟ। ਮਿੰਟਾਂ ਨੂੰ ਆਪਾਂ ਘੰਟਿਆਂ ਦੇ ਵਿੱਚ ਬਦਲਾਂਗੇ ਤਾਂ ਇਹ ਹੋ ਜਾਣਗੇ ਦੋ ਘੰਟੇ। ਇੱਕ ਸੌ ਚਾਰ ਨੂੰ ਦੋ ਦੇ ਨਾਲ ਕੱਟ ਕੇ ਆ ਜਾਊਗਾ ਬਵੰਜਾ ਕਿਲੋਮੀਟਰ ਕਾਰ ਦੀ ਐਵਰੇਜ ਸਪੀਡ ਹੈ। ਅਗਲੇ ਕੁਐਸਚਨ ਦੇ ਵਿੱਚ ਲਿਖਿਆ ਕਿ ਇੱਕ ਮੀਟਰ ਲੰਬੇ ਪਾਸੇ ਵਾਲੇ ਘਣ ਨੂੰ ਦਸ ਸੈਂਟੀਮੀਟਰ ਲੰਬੇ ਪਾਸੇ ਵਾਲੇ ਛੋਟੇ ਕਣਾਂ ਵਿੱਚ ਕੱਟਿਆ ਜਾਂਦਾ ਹੈ, ਅਜਿਹੇ ਕਿੰਨੇ ਛੋਟੇ ਘਣ ਮਿਲਣਗੇ? ਮਤਲਬ ਕਿ ਆਪਣੇ ਕੋਲ ਇੱਕ ਕਿਊਬ ਹੈ ਜਿਹਦੀ ਸਾਈਡ ਹੈ ਜਿਹੜੀ ਇੱਕ ਮੀਟਰ ਲੰਬੀ ਹੈ। ਇੱਕ ਮੀਟਰ ਦੇ ਵਿੱਚ ਸੌ ਸੈਂਟੀਮੀਟਰ ਹੁੰਦੇ ਨੇ ਤੇ ਆਪਾਂ ਨੇ ਉਹਦੇ ਵਿੱਚੋਂ ਦਸ ਸੈਂਟੀਮੀਟਰ ਲੰਬੇ ਲੰਬੇ ਪੀਸ ਕੱਢਣੇ ਨੇ, ਤਾਂ ਦੱਸਣਾ ਕਿ ਕਿੰਨੇ ਛੋਟੇ ਘਣ ਮਿਲਣਗੇ। ਤਾਂ ਸੌ ਸੈਂਟੀਮੀਟਰ ਨੂੰ ਆਪਾਂ ਦਸ ਸੈਂਟੀਮੀਟਰ ਦੇ ਨਾਲ ਡਿਵਾਈਡ ਕਰ ਦਈਏ ਤਾਂ ਆਪਣੇ ਕੋਲ ਦਸ ਪੀਸ ਨਿਕਲਣਗੇ, ਦਸ ਕਿਊਬ ਨਿਕਲਣਗੇ। ਨੈਕਸਟ ਕੁਐਸਚਨ ਹੈ ਆਪਣਾ ਕਿ ਸਭ ਤੋਂ ਛੋਟਾ ਅੰਕ ਜਿਸ ਨੂੰ ਛੇ ਸੌ ਛਿਆਨਵੇਂ ਚੋਂ ਘਟਾਉਣ ਤੇ ਇਹ ਸੰਪੂਰਨ ਵਰਗ ਬਣਦਾ ਹੈ, ਕਿਹੜਾ ਹੈ? ਤੇ ਛੇ ਸੌ ਛਿਆਨਵੇਂ ਚੋਂ ਘਟਾ ਕੇ, ਮਤਲਬ ਕਿ ਛੇ ਸੌ ਛਿਆਨਵੇਂ ਤੋਂ ਪਹਿਲਾਂ ਦੇਖੋ ਤੁਸੀਂ ਕਿ ਇੱਕ ਪਰਫੈਕਟ ਸਕੁਅਰ ਕਿਹੜੀ ਹੋਊਗੀ। ਐ ਜਿਹੇ ਕੁਐਸਚਨ ਦੇ ਲਈ ਤੁਹਾਨੂੰ ਸਕੁਅਰ ਔਰ ਕਿਊਬ ਆਉਣੇ ਚਾਹੀਦੇ ਨੇ। ਤਾਂ ਦੇਖੋ, ਛੇ ਸੌ ਛਿਆਨਵੇਂ ਤੋਂ ਪਹਿਲਾਂ ਕਿਹੜੀ ਸੰਖਿਆ ਹੈ ਜਿਹੜੀ ਇੱਕ ਪਰਫੈਕਟ ਸਕੁਅਰ ਹੈ? ਤਾਂ ਛੇ ਸੌ ਛਿਹੱਤਰ ਹੈ, ਛੱਬੀ ਦੀ ਸਕੁਅਰ, ਜੋ ਕਿ ਇੱਕ ਪਰਫੈਕਟ ਸਕੁਅਰ ਹੈ। ਤਾਂ ਹੁਣ ਦੇਖੋ, ਛੇ ਸੌ ਛਿਆਨਵੇਂ ਚੋਂ ਆਪਾਂ ਕਿੰਨੇ ਘਟਾਈਏ ਕਿ ਛੇ ਸੌ ਛਿਹੱਤਰ ਬਣ ਜਾਵੇ? ਤਾਂ ਤੁਸੀਂ ਛੇ ਸੌ ਛਿਆਨਵੇਂ ਔਰ ਛੇ ਸੌ ਛਿਹੱਤਰ ਦਾ ਡਿਫਰੈਂਸ ਦੇਖ ਲਓ ਕਿੰਨਾ ਹੈ, ਵੀਹ। ਤਾਂ ਤੁਹਾਡਾ ਆਨਸਰ ਆ ਜਾਊਗਾ ਵੀਹ, ਕਿ ਛੇ ਸੌ ਛਿਆਨਵੇਂ ਚੋਂ ਵੀਹ ਘਟਾਉਣ ਤੇ ਇਹ ਇੱਕ ਪਰਫੈਕਟ ਸਕੁਅਰ ਬਣ ਜਾਊਗਾ, ਸੰਪੂਰਨ ਵਰਗ।
ਆਪਣਾ ਅੱਜ ਦਾ ਲਾਸਟ ਕੁਐਸਚਨ H C F ਦਾ ਹੈ। ਸਭ ਤੋਂ ਵੱਡਾ ਅੰਕ ਪਤਾ ਕਰੋ। ਜਦੋਂ ਸਭ ਤੋਂ ਵੱਡਾ ਅੰਕ ਕਹਿ ਦੇਵੇ ਤਾਂ ਮਤਲਬ ਹੈ ਕਿ ਤੁਸੀਂ H C F ਪਤਾ ਕਰਨਾ ਹੈ, ਜਦੋਂ ਸਭ ਤੋਂ ਛੋਟਾ ਕਹਿ ਦੇਵੇ ਤਾਂ ਤੁਸੀਂ L C M ਪਤਾ ਕਰਨਾ ਹੈ। ਹੁਣ ਇਹਨੇ ਵੱਡਾ ਅੰਕ ਕਿਹਾ ਤਾਂ ਆਪਾਂ ਉਰੇ H C F ਪਤਾ ਕਰਨਾ ਹੈ ਕਿ ਜਿਸ ਨਾਲ ਤਿਰਾਸੀ, ਇੱਕ ਸੌ ਪੱਚੀ ਅਤੇ ਦੋ ਸੌ ਨੌਂ ਨੂੰ ਭਾਗ ਕਰਨ ਤੇ ਹਰੇਕ ਦੇ ਪਿੱਛੇ ਇੱਕੋ ਜਿਹਾ ਅੰਕ ਬਾਕੀ ਬਚਦਾ ਹੈ। ਮਤਲਬ ਕਿ ਆਪਾਂ ਕੋਈ ਐਸੀ ਵੱਡੀ ਤੋਂ ਵੱਡੀ ਸੰਖਿਆ ਦੱਸਣੀ ਆ ਜਿਹਨੂੰ ਆਪਾਂ ਤਿਰਾਸੀ ਨਾਲ, ਇੱਕ ਸੌ ਪੱਚੀ ਨਾਲ ਔਰ ਦੋ ਸੌ ਨੌਂ ਨਾਲ ਡਿਵਾਈਡ ਕਰੀਏ ਤਾਂ ਜਿਹੜਾ ਆਪਣਾ ਰਿਮਾਈਂਡਰ ਬਚਦਾ ਹੈ ਉਹ ਸੇਮ ਹੋਵੇ। ਤਾਂ ਆਪਾਂ ਸਭ ਤੋਂ ਪਹਿਲਾਂ ਤਿਰਾਸੀ ਲਿਖਿਆ, ਇੱਕ ਸੌ ਪੱਚੀ ਔਰ ਦੋ ਸੌ ਨੌਂ। ਤਿਰਾਸੀ ਔਰ ਪੱਚੀ ਦਾ ਡਿਫਰੈਂਸ ਦੇਖੋ ਕਿੰਨਾ ਆਊਗਾ, ਬਿਆਲੀ। ਦੋ ਸੌ ਨੌਂ ਔਰ ਇੱਕ ਸੌ ਪੱਚੀ ਦਾ ਡਿਫਰੈਂਸ ਆ ਜਾਊਗਾ ਆਪਣੇ ਕੋਲ ਚੁਰਾਸੀ। ਤਾਂ ਜਿਹੜਾ ਆਪਣਾ H C F ਹੁੰਦਾ ਹੈ, ਜਾਂ ਤਾਂ ਇਹਨਾਂ ਦੇ ਵਿੱਚੋਂ ਇੱਕ ਹੁੰਦਾ ਜਾਂ ਅੱਗੇ ਇਹਨਾਂ ਦੇ ਫੈਕਟਰ ਹੁੰਦੇ ਨੇ। ਤਾਂ ਹੁਣ ਇੱਥੇ ਮੇਰਾ H C F ਆ ਜਾਊਗਾ ਬਿਆਲੀ, ਕਿ ਜਦੋਂ ਮੈਂ ਹਰੇਕ ਸੰਖਿਆ ਨੂੰ ਬਿਆਲੀ ਦੇ ਨਾਲ ਡਿਵਾਈਡ ਕਰੂੰਗੀ ਤਾਂ ਉਹਦਾ ਜਿਹੜਾ ਰਿਮਾਈਂਡਰ ਬਚੂਗਾ ਉਹ ਸੇਮ ਹੋਊਗਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ P S S S B ਦੇ ਪਿਛਲੇ ਪੇਪਰ ਦੇ ਮੈਥ ਦੇ ਸਾਰੇ ਕੁਐਸਚਨ ਸੋਲਵ ਕਰ ਲਏ ਨੇ ਤੇ ਇਹ ਸੀਰੀਜ਼ ਅੱਗੇ ਵੀ ਇਦਾਂ ਹੀ ਕੰਟੀਨਿਊ ਰਹੂਗੀ, ਕਿਉਂਕਿ P S S S B ਦੇ ਪੇਪਰਾਂ ਦੇ ਲਈ P Y Q ਬਹੁਤ ਹੀ ਇੰਪੋਰਟੈਂਟ ਹੁੰਦੇ ਨੇ। ਤਾਂ ਜਿਹੜੇ ਵੀ ਬੱਚੇ P S S S B ਦੀ ਕਿਸੇ ਵੀ ਪੋਸਟ ਦੀ ਤਿਆਰੀ ਕਰ ਰਹੇ ਨੇ, ਉਹ ਆਪਣੇ P Y Q ਜ਼ਰੂਰ ਲਗਾਓ ਤੇ ਉਹਨਾਂ ਦੀ ਪ੍ਰੈਕਟਿਸ ਕਰੋ। ਮੈਨੂੰ ਉਮੀਦ ਆ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਤੁਹਾਨੂੰ ਮਿਲਦੇ ਰਹਿਣ। Thank you.